ਸਤਿ ਸ਼੍ਰੀ ਅਕਾਲ ਜੀ, Daily Times Punjabi 'ਚ ਆਪ ਸਭ ਦਾ ਸਵਾਗਤ ਹੈ। ਮੈਂ ਸਿਮਰਨਜੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਕਿ खंडरात बताते हैं, खंडरात बताते हैं, इमारतें भी कभी साबितो सलामत थी। ਔਰ ਅੱਜ ਇਸੇ ਹੀ ਟੌਪਿਕ ਤੇ ਅਸੀਂ ਗੱਲ ਕਰਨ ਵਾਲੇ ਹਾਂ। ਜਿਵੇਂ ਕਿ ਪੂਰੇ ਦੇਸ਼ ਦੇ ਵਿੱਚ ਸਾਡਾ ਹਿਸਟੋਰੀਕਲ ਪਲੇਸਿਸ ਦੇ ਨਾਲ ਸਾਡਾ ਦੇਸ਼ ਭਰਿਆ ਪਿਆ ਹੈ। ਸਾਡੇ ਦੇਸ਼ 'ਚ ਵੱਖ-ਵੱਖ ਤੁਹਾਨੂੰ ਹਿਸਟੋਰੀਕਲ ਪਲੇਸਿਸ ਦੇਖਣ ਨੂੰ ਮਿਲ ਜਾਣਗੀਆਂ। ਇਸੇ ਤਰ੍ਹਾਂ ਅੱਜ ਡਮਟਾਲ ਦੇ ਵਿੱਚ ਤੁਹਾਨੂੰ ਅਸੀਂ ਇੱਕ ਹਿਸਟੋਰੀਕਲ ਪਲੇਸ ਦਿਖਾਉਣ ਵਾਲੇ ਹਾਂ, ਜੋ ਕਿ ਨੂਰਪੁਰ ਦੇ ਰਾਜੇ ਦੇ ਨਾਲ ਜੁੜੀ ਹੋਈ ਹੈ। ਦੱਸਿਆ ਜਾਂਦਾ ਹੈ ਕਿ ਨੂਰਪੁਰ ਦਾ ਰਾਜਾ ਆਪਣੀ ਰਾਣੀ ਦੇ ਨਾਲ ਇੱਥੇ ਆ ਕੇ ਵਿਸ਼ਰਾਮ ਕਰਨ ਆਉਂਦਾ ਸੀ ਔਰ ਨਾਲ ਹੀ ਉਹ ਆਪਣੇ ਸਿਪਾਹੀਆਂ ਨੂੰ ਵੀ ਲੈ ਕੇ ਆਉਂਦਾ ਸੀ। ਬਹੁਤ ਸਾਰਾ ਇਤਿਹਾਸ ਜਿਹੜਾ ਹੈ ਇਸ ਪੁਰਾਤਨ ਇਮਾਰਤ ਦੇ ਨਾਲ ਜੁੜਿਆ ਹੋਇਆ ਹੈ। ਇਸ ਪੁਰਾਤਨ ਇਮਾਰਤ ਦੇ ਬਾਰੇ ਅਸੀਂ ਜਿਹੜੀ ਅੰਦਰ ਜਾ ਕੇ ਜਾਣਕਾਰੀ ਹੋਰ ਵੀ ਲਵਾਂਗੇ। ਜਿਹੜੇ ਇੱਥੋਂ ਦੇ ਪੁਜਾਰੀ ਨੇ, ਇਸ ਸਮੇਂ ਇੱਥੇ ਇੱਕ ਮੰਦਿਰ ਸਥਾਪਿਤ ਹੈ, ਉਹ ਪੁਜਾਰੀ ਜੀ ਸਾਨੂੰ ਇਸ ਦਾ ਇਤਿਹਾਸ ਵੀ ਦੱਸਣਗੇ ਔਰ ਲੋਕਲ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਪੁਰਾਤਨ ਸਮਿਆਂ ਦੇ ਵਿੱਚ ਇਸ ਇਲਾਕੇ ਨੂੰ ਜਾਣਦੇ ਸੀਗੇ, ਉਹਨਾਂ ਕੋਲੋਂ ਵੀ ਜਾਣਕਾਰੀ ਲੈਂਦੇ ਹਾਂ। ਹੁਣ ਅਸੀਂ ਪਹੁੰਚ ਚੁੱਕੇ ਹਾਂ ਕਿਲ੍ਹੇ ਦੇ ਅੰਦਰ ਔਰ ਕਿਲ੍ਹੇ ਦੇ ਅੰਦਰ ਆ ਕੇ ਅਸੀਂ ਦੇਖਿਆ ਕਿ ਇੱਥੇ ਕੁਝ ਲੋਕਲ ਵਸਨੀਕ ਜਿਹੜੇ ਨੇ ਇਸ ਇਲਾਕੇ ਦੇ, ਉਹ ਬੈਠੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਔਰ ਜਿਹੜੀ ਇੱਥੋਂ ਦੀ ਹਿਸਟਰੀ ਹੈ, ਇਸ ਕਿਲ੍ਹੇ ਦੀ ਜੋ ਹਿਸਟਰੀ ਹੈ, ਪੁਰਾਤਨ ਸਮੇਂ 'ਚ ਇੱਥੇ ਕੀ ਕੀ ਹੁੰਦਾ ਰਿਹਾ ਹੈ, ਇੱਥੇ ਕਿਵੇਂ ਕਿਵੇਂ ਕੀ ਇਤਿਹਾਸ ਰਿਹਾ ਹੈ, ਉਹ ਅਸੀਂ ਇਹਨਾਂ ਦੇ ਕੋਲੋਂ ਜਿਹੜੀ ਹੈ ਜਾਣਕਾਰੀ ਲੈਂਦੇ ਹਾਂ। ਹਾਂਜੀ, ਨਮਸਕਾਰ ਜੀ, ਕੀ ਨਾਮ ਹੈ ਤੁਹਾਡਾ?
SP Katoch.
ਇੱਥੋਂ ਦਾ ਕੀ ਜਿਹੜਾ ਇਤਿਹਾਸ ਹੈ, ਇੱਥੋਂ ਦਾ ਕਿਲ੍ਹੇ ਦਾ ਜੋ ਪਿੱਛੇ ਦਾ ਜੋ ਹਿਸਟੋਰੀਕਲ ਜੋ ਇਹਦਾ ਰਿਹਾ ਹੈ, ਉਹ ਤੁਸੀਂ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸੋ।
ਦੇਖੋ ਜੀ, ਇਹ ਕਿਲ੍ਹਾ ਰਾਜੇ ਨੇ ਬਣਾਇਆ, ਨਾਨਕਸ਼ਾਹੀ ਇੱਟ ਲੱਗੀ ਦੀ ਹੈ, ਚੂਨਾ ਔਰ ਇਹਦੇ 'ਚ ਮਾਂਹ ਦੀ ਦਾਲ ਮਿਕਸ ਕਰਕੇ ਤੇ ਇੱਟ ਲਾਈ ਹੈ ਅੱਜ ਤੋਂ 700-800 ਸਾਲ ਪਹਿਲੇ। ਇਹ ਐਕਚੁਅਲੀ ਇਹ ਕਿਲ੍ਹਾ ਰਾਜਿਆਂ ਨੇ ਬਣਾਇਆ ਸੀ। ਰਾਜਪੂਤ ਔਰ ਜਿਹੜੇ ਸਿੰਘ ਕੌਮ ਸੀ ਨਾ, ਇਹ ਮੁਗਲਾਂ ਨਾਲ ਅਟੈਕ ਕਰਦੇ ਸੀ, ਕਿਉਂਕਿ ਮੁਗਲ ਜਿਹੜੇ ਬੜੀ ਬਰਬਾਦ ਕਰਦੇ ਰਹੇ ਸਾਡੀ ਜਾਤ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ। ਤੁਹਾਨੂੰ ਪਤਾ ਕਿੰਨੇ ਜ਼ੁਲਮ ਕੀਤੇ ਪਏ ਉਹਨਾਂ ਨੇ। ਇਹ ਉਹਨਾਂ ਨੇ ਕਿਲ੍ਹਾ ਬਣਾਇਆ ਸੀ ਸਿਰਫ ਉਹਨਾਂ ਨਾਲ ਅਟੈਕ ਕਰਨ ਵਾਸਤੇ। ਪਰਮਾਤਮਾ ਦੇ ਭਾਣੇ ਨਾਲ ਇਸ ਤਰ੍ਹਾਂ ਹੋਇਆ ਬੇਟਾ ਕਿ ਉੱਥੋਂ ਕੋਈ ਮਹਾਤਮਾ ਜੀ ਆਏ ਤੇ ਮਹਾਤਮਾ ਜੀ ਆਏ ਤੇ ਤੁਹਾਨੂੰ ਪਤਾ ਮਹਾਤਮਾ ਨੇ ਭਭੂਤਾ ਲਾਈ ਦੀ, ਸੁਆਹ ਲਾਈ ਦੀ, ਕੱਪੜੇ ਉੱਦਾਂ ਦੇ ਪਾਏ ਦੇ। ਤੇ ਉਹ ਬੇਟਾ ਉਹਨਾਂ ਬੱਚਿਆਂ ਨੇ, ਇੱਕ ਵਸਨੀਕਾਂ ਨੇ ਮਜ਼ਾਕ ਕੀਤਾ ਉਹਨੂੰ ਕਿ ਇਹ ਇੱਦਾਂ ਹੀ ਹੈ ਬਾਬਾ, ਕੋਈ ਵਰਤਾਲੂ ਬਾਬਾ ਹੈਗਾ। ਉਹ ਸ਼ਕਤੀ ਸੀ, ਉਹ ਮਹੰਤ ਟਾਈਪ ਸੀ। ਉਹ ਜਿਹੜੇ ਆਏ ਤੇ ਉਹਨਾਂ ਆਖਿਆ, "ਬੇਟਾ, ਕੋਈ ਪਾਣੀ ਪੂਣੀ ਪਿਲਾਓ ਜਾਂ ਕੋਈ ਦੁੱਧ ਦੱਧ।" ਉਹਨਾਂ ਨੇ ਜੀ ਇੱਕ ਗਾਂ ਉੱਥੇ ਕੋਈ ਸੰਢ ਗਾਂ ਸੀ, ਉਹਦੇ ਬਾਬੇ ਹੁੰਦੇ ਅੱਗੇ ਕਰਤਾ। ਉਹਨਾਂ ਆਖਿਆ, "ਬੇਟਾ, ਇਹ ਆ?" ਕਹਿੰਦੇ, "ਲਓ ਭਾਂਡਾ ਲਾਓ ਤੇ ਦੁੱਧ ਚੋਵੋ।" ਉਹਨੇ ਪਿੱਠ ਤੇ ਹੱਥ ਮਾਰਿਆ ਤੇ ਦੁੱਧ ਚਾਲੂ ਹੋ ਗਿਆ।
ਉਹ ਸਾਰੇ ਪੈਰੀਂ ਪੈ ਗਏ, "ਬਾਬਾ ਜੀ, ਸਾਨੂੰ ਮਾਫ ਕਰ ਦਿਓ।" ਕਹਿੰਦੇ ਵੀ ਹੋਰ ਕੋਈ ਇੱਟਾਂ ਪ੍ਰੋਬਲਮ ਕੋਈ ਹੈ ਕੋਈ ਇੱਥੇ? ਉਹ ਕਹਿੰਦੇ ਜੀ ਬੜੀ ਪ੍ਰੋਬਲਮ ਆ, ਪਾਣੀ ਨਹੀਂ ਹੈਗਾ। ਉਹਨੇ ਚਿਮਟਾ ਕੱਢਿਆ, ਚਾਰ ਚਿਮਟੇ ਮਾਰੇ, ਬਾਈਂ ਤਿਆਰ ਕਰਤੀ। ਇੱਕ ਪਾਣੀ ਪੀਣ ਵਾਸਤੇ ਬੇਟਾ, ਇੱਕ ਨਹਾਉਣ ਵਾਸਤੇ, ਇੱਕ ਕੱਪੜੇ ਧੋਣ ਵਾਸਤੇ, ਇੱਕ ਲੇਡੀਜ਼, ਇਹ ਉੱਥੇ ਜਿਹਨੂੰ ਕਹਿੰਦੇ ਬੌਲੀ, ਬੌਲੀ ਤਿਆਰ ਕਰਤੀ। ਉਹ ਬੜੇ ਸ਼ਕਤੀਮਾਨ ਹੋ ਗਏ ਜੀ। ਹੁਣ ਸਾਰੀ ਦੁਨੀਆ ਇਕੱਠੀ ਹੋਣ ਲੱਗ ਪਈ। ਅੱਗ ਦੀ ਤਰ੍ਹਾਂ ਗੱਲ ਫੈਲ ਗਈ ਵੀ ਐਡਾ ਜ਼ਬਰਦਸਤ ਮਹਾਤਮਾ ਕਿੱਦਾਂ ਆ ਗਿਆ। ਪਬਲਿਕ ਇਕੱਠੀ ਹੋਣ ਲੱਗ ਪਈ, ਆਸ਼ੀਰਵਾਦ ਲੈਣ ਲੱਗ ਪਏ। ਜਿਹਨਾਂ ਦੇ ਘਰ ਬੱਚਾ, ਡੰਗਰ, ਬੱਛੂ ਨਹੀਂ ਬਚਦਾ ਰਿਹਾ, ਉਹਨਾਂ ਆਸ਼ੀਰਵਾਦ ਦਿੱਤਾ ਉਹਨਾਂ ਨੂੰ ਕਿ ਜਾਓ ਬੇਟਾ, ਫਲਾਣੇ ਬਾਬਾ ਜੀ ਸਾਡਾ ਕੰਮ, ਇਹ ਲਓ ਜਾਓ, ਓਕੇ। ਮੌਕੇ ਤੇ ਫੈਸਲਾ ਹੁੰਦਾ ਗਿਆ, ਸਾਰਾ ਹੀ ਓਕੇ। ਤੇ ਬੇਟਾ ਇਹ ਚੀਜ਼ ਹੈ, ਇਹ ਕੋਈ 700-800 ਸਾਲ ਪਹਿਲਾਂ ਬਣਿਆ ਕਿਲ੍ਹਾ। ਫਿਰ ਉਹਦੇ ਵਿੱਚ ਉਹ ਜਿਹੜਾ ਮਹੰਤ ਦਾ ਰੌਲਾ ਪਿਆ, ਉਹ ਰਾਜਾ ਸਾਹਿਬ ਕੋਲ ਗਿਆ, ਰਾਜਾ ਜੈ ਸਿੰਘ ਉਹਨਾਂ ਕੋਲ ਗਿਆ। ਉਹਨਾਂ ਨੇ ਆਪਣੇ ਰਥ ਰੁੱਥ ਲਿਆਂਦੇ ਤੇ ਮਹੰਤਾਂ ਦੇ ਪੈਰੀਂ ਹੱਥ ਲਾਇਆ, ਬਾਬਾ ਜੀ ਤੁਸੀਂ ਇੰਨੇ, ਉਹਨਾਂ ਦੇ ਘਰ ਇੱਕ ਆਪਣਾ ਪੋਤਾ ਨਹੀਂ ਹੁੰਦਾ। ਰਾਜਾ ਜੈ ਸਿੰਘ, ਰਾਜਾ ਹਮੀਰ ਚੰਦ ਕਟੋਚ, ਹਮੀਰਪੁਰ ਸ਼ਹਿਰ ਵਾਲੇ, ਤੇ ਜਗਤ ਸਿੰਘ ਕਟੋਚ ਤੇ ਰਾਜਾ ਸੰਸਾਰ ਚੰਦ ਕਟੋਚ, ਇਹ ਇਕੱਠੇ ਹੀ ਵੰਸ਼ ਸੀ। ਇਹ ਚੰਬੇ ਵਾਲੇ ਚੰਬਿਆਲ ਵੀ ਨਾਲ। ਉਹ ਜਿਹੜੇ ਆਏ ਤੇ ਉਹਨਾਂ ਨੇ ਪੈਰੀਂ ਹੱਥ ਲਾਇਆ, ਬਹੂ ਨਾਲ ਹੀ। ਉਹਨਾਂ ਕਿਹਾ ਵੀ ਬਾਬਾ ਜੀ, ਇਹਦੇ, ਉਹਨਾਂ ਨੇ ਆਪਣਾ ਇੱਕ ਕੇਲਾ ਤੇ ਇੱਕ ਸੇਬ ਦਿੱਤਾ ਤੇ ਉਹ ਵਿਚਾਰੇ ਐਟੈਕ ਹੋ ਗਏ ਤੇ ਬੱਚਾ ਉਹਨਾਂ ਨੂੰ ਰਾਜਾ ਜੈ ਸਿੰਘ ਮਿਲੇ ਜੀ, ਜਿਹੜੇ ਉਹਨਾਂ ਦੇ ਪੋਤੇ। ਅੱਗ ਦੀ ਤਰ੍ਹਾਂ ਗੱਲ ਫੈਲ ਗਈ, ਹੋਰ ਵੀ ਕੰਮ ਰਾਏ ਸਾਹਿਬ ਦੇ ਹੁੰਦੇ ਗਏ। ਫਿਰ ਉਹ ਆਏ, ਇਹ ਕੋਈ 7-8 ਹਜ਼ਾਰ ਕਿੱਲਾ ਪੈਲੀ ਸੀ ਮੇਰੇ ਖਿਆਲ ਨਾਲ, ਬੜਾ ਵੱਡਾ ਰੂਟ ਹੈ ਇਹਦਾ। ਉਹ ਆ ਕੇ ਉਹਨਾਂ ਨੇ ਜਿਹੜੇ ਖੁਸ਼ ਹੋ ਗਏ, ਤੇ ਤੁਹਾਨੂੰ ਪਤਾ ਰਾਜ ਹਠ, ਬਾਲ ਹਠ, ਨਾਰ ਹਠ, ਉਹਨਾਂ ਨੇ ਕਿਹਾ ਵੀ ਇਹ ਜਿੰਨਾ ਵੀ ਟਿੱਕਾ ਹੈਗਾ ਨਾ 5-7 ਹਜ਼ਾਰ, ਉਹ ਸਾਰਾ ਹੀ ਮਹੰਤ ਜੀ ਦੇ ਨਾਂ ਕਰਤਾ ਉਹਨਾਂ, ਬਾਬਾ ਜੀ ਇੱਥੇ ਗਊ ਬੱਛੇ ਪਾਲੋ ਤੇ ਲੋਕਾਂ ਨੂੰ ਸੈਟਿੰਗ ਕਰੋ ਤੇ ਲੋਕਾਂ ਨੂੰ ਆਸ਼ੀਰਵਾਦ ਦਿਓ। ਤੇ ਇਹ ਫਿਰ ਇਹ ਕਿਲ੍ਹੇ ਵਿੱਚ ਕਨਵਰਟ ਹੋ ਗਏ, ਇਹ ਗੱਦੀ ਬਣਾ ਤੀ ਉਹਨਾਂ ਨੇ। ਇਹ ਬੜੀ ਵੱਡੀ ਪ੍ਰਾਪਰਟੀ ਹੈ ਜੀ, ਇੱਕ ਦਤਾਰਪੁਰ ਵਾਲੀ, ਇੱਕ ਡਮਟਾਲ ਧਾਮ ਤੇ ਇੱਕ ਪੰਡੋਰੀ ਵਾਲੀ ਗੱਦੀ, ਇਹ ਸੇਮ ਹੈ, ਤਿੰਨੇ ਬਿਰਾਜਮਾਨ। ਔਰ ਉਹਨਾਂ ਦੇ ਮਹੰਤ ਜਿਹੜੇ ਨੇ ਇਸ ਗੱਦੀ ਨਾਲ ਹੀ ਅਟੈਚਮੈਂਟ ਹੋ ਸਕਦੇ। ਬੜੀ ਸ਼ਕਤੀਸ਼ਾਲੀ ਗੱਦੀ ਆ। ਇੱਥੇ ਅਸੀਂ ਛੋਟੇ ਛੋਟੇ ਹੁੰਦੇ ਰਹੇ ਬੇਟਾ, ਤੇ ਹਿਸਾਬ ਲਾਓ ਤੁਸੀਂ, ਇਹ ਤੁਹਾਡੀ ਜਨਮ ਅਸ਼ਟਮੀ, ਰਾਮਨੌਮੀ, 5-5 ਕਿਲੋਮੀਟਰ ਦੀ ਲਾਈਨ ਹੁੰਦੀ ਸੀ। ਇੰਨਾ ਸ਼ਕਤੀਸ਼ਾਲੀ ਮੰਦਿਰ ਹੈ, ਮੈਂ ਤੁਹਾਨੂੰ ਕਹਿ ਨਹੀਂ ਸਕਦਾ ਵੀ ਇੱਥੇ ਬਾਬਾ ਸ਼ਾਮ ਦਾਸ ਦੀ ਸਮਾਧ ਹੈ। ਇੱਥੇ ਤੁਸੀਂ 7 ਦਿਨ ਦੇ ਵਿੱਚ, ਵਿਦਇਨ 1 ਵੀਕ, 1 ਮੰਥ ਦੇ ਵਿੱਚ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲ ਜਾਏਗਾ ਤੁਹਾਨੂੰ। ਇਹ ਸ਼ਾਮ ਦਾਸ ਦੀ ਗੱਦੀ, ਤੁਸੀਂ ਧੂਪ ਟਿੱਕਾ ਦਿਓ, ਜੋ ਮਰਜ਼ੀ ਮੰਗੋ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇਹ ਲੋਕਲ ਵਸਨੀਕ ਨੇ, ਇਹਨਾਂ ਨੇ ਬੜੇ ਡਿਟੇਲ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ।
ਪੀੜ੍ਹੀ ਜੋ ਤੁਹਾਨੂੰ ਕਿਸੇ ਨੇ ਕਿਹਾ ਨਾ, ਉਹਦੇ ਬਾਰੇ ਤੁਹਾਨੂੰ ਇੰਟਰਵਿਊ ਦੇ ਦਿੱਤਾ ਸੀ।
ਅਸੀਂ ਚਾਹਾਂਗੇ ਕਿ ਇਹਨਾਂ ਨੇ ਜਿਨ੍ਹਾਂ ਦਾ ਨਾਮ ਲਿਆ ਹੈ, ਇਸ ਵੀਰ ਦਾ, ਅਸੀਂ ਇਹਨਾਂ ਤੋਂ ਵੀ ਪੁੱਛਾਂਗੇ ਕਿ ਇਹ ਦੱਸਣ ਸਾਨੂੰ ਕਿ ਇਹਦੀ ਹਿਸਟਰੀ ਕੀ ਹੈ। ਜਿਸ ਤਰੀਕੇ ਨਾਲ ਇਹਨਾਂ ਨੇ ਹਿਸਟਰੀ ਦੱਸੀ ਹੈ, ਇਸੇ ਤਰੀਕੇ ਨਾਲ ਇਹ ਦੱਸਣ ਕਿ ਇਹ ਅੱਗੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਸਭ ਕੁਝ ਜਿਹੜਾ ਚੱਲਿਆ, ਉਦੋਂ ਤੋਂ ਹੁਣ ਤੱਕ ਕਿੱਦਾਂ ਇਹਦੀ ਸਾਂਭ ਸੰਭਾਲ ਹੋਈ ਹੈ ਤੇ ਹੁਣ ਅੱਗੇ ਵੀ ਇਹਦੀ ਸਾਂਭ ਸੰਭਾਲ ਦਾ ਜਿੰਮਾ ਕੌਣ ਲੈ ਰਿਹਾ ਹੈ, ਕਿਵੇਂ ਕੀ ਚੱਲ ਰਿਹਾ, ਅਸੀਂ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਾਕੇਸ਼ ਅੱਤਰੀ ਹੈ ਜੀ।
ਠੀਕ ਹੈ, ਇਹ ਮੰਦਿਰ ਦੀ ਔਰ ਇਸ ਜਿਹੜੇ ਕਿਲੇ ਦੀ ਹਿਸਟਰੀ ਜਿਹੜੀ ਹੈ ਬਜ਼ੁਰਗਾਂ ਨੇ ਦੱਸੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ 'ਚ?
ਦੇਖੋ ਜੀ, ਐਸਾ ਹੈ ਵੀ ਮੰਦਿਰ ਦੇ ਬਾਰੇ ਜਿੰਨੀ ਵੀ ਸਾਡੀ ਹਿਸਟਰੀ ਸੀ ਨਾ, ਉਹ ਅੰਕਲ ਜੀ ਨੇ ਤੁਹਾਨੂੰ ਦੱਸਤੀ ਹੈ। ਹੁਣ ਜਿਸ ਹਿਸਾਬ ਨਾਲ ਸਾਡੀ ਉਮਰ ਹੈ, ਉਸ ਹਿਸਾਬ ਨਾਲ ਮੰਦਿਰ ਪਹਿਲਾਂ ਮਹੰਤਾਂ ਦੇ ਕੋਲ ਹੁੰਦਾ ਰਿਹਾ। ਪਹਿਲਾਂ ਮਹੰਤਾਂ ਦੇ ਸਭ ਇੱਥੇ ਗਊਆਂ ਪਾਲੀ ਜਾਂਦੀਆਂ, ਮਤਲਬ ਲੰਗਰ ਲਗਾਏ ਜਾਂਦੇ ਸੀ, ਮੰਦਿਰ 'ਤੇ ਜਨਮ ਅਸ਼ਟਮੀ ਮਨਾਈ ਜਾਂਦੀ ਸੀ, ਰਾਮ ਨਵਮੀ ਮਨਾਈ ਜਾਂਦੀ ਸੀ, ਸਾਰੇ ਦਿਨ ਤਿਉਹਾਰ ਬੜੇ ਮਨਾਏ ਜਾਂਦੇ ਸੀ। ਜਿਸ ਹਿਸਾਬ ਨਾਲ ਸਾਡੀ ਉਮਰ ਹੈ, ਸਾਡੀ ਉਮਰ ਦੇ ਹਿਸਾਬ ਨਾਲ ਅਸੀਂ ਦੇਖਿਆ ਵੀ 96 ਮੰਦਿਰ, 96, 95, 96 'ਚ ਮੰਦਿਰ ਡੀਸੀ ਅੰਡਰ ਹੋ ਗਿਆ, ਮਤਲਬ ਸਰਕਾਰ ਦੇ ਅੰਡਰ ਹੋ ਗਿਆ ਮੰਦਿਰ, ਪਹਿਲਾਂ ਮਹੰਤਾਂ ਦੇ ਅੰਡਰ ਸੀ।
97 ਚ ਅਰੈਸਟ ਹੋਇਆ।
ਉਸ ਤੋਂ ਬਾਅਦ ਇਹ ਹੈ ਵੀ ਡਿਵੈਲਪਮੈਂਟ ਸਲੋਲੀ ਕੰਮ ਚੱਲਿਆ, ਮਤਲਬ ਇੰਨੀ ਜ਼ਿਆਦਾ ਜਿੰਨੀ ਡਿਵੈਲਪਮੈਂਟ ਦੀ ਜ਼ਰੂਰਤ ਇੱਥੇ ਸੀ, ਇੰਨੀ ਡਿਵੈਲਪਮੈਂਟ ਨਹੀਂ ਹੋਈ। ਡਿਵੈਲਪਮੈਂਟ ਦੀ ਹਾਲੇ ਕਿਤੇ ਨਾ ਕਿਤੇ ਕਮੀ ਪੇਸ਼ੀ ਹੈ। ਉਹ ਜਿਸ ਹਿਸਾਬ ਨਾਲ ਸੰਗਤ ਪੰਡੋਰੀ ਧਾਮ ਜਾ ਰਹੀ ਹੈ ਜਾਂ ਬਾਕੀ ਜਗ੍ਹਾ 'ਤੇ ਵੀ ਜਾਂਦੀ ਹੈ, ਡਮਟਾਲ ਧਾਮ ਇੱਕ ਬੜਾ ਵੱਡਾ ਧਾਮ ਮੰਨਿਆ ਜਾਂਦਾ ਸੀ ਆਪਣੇ ਟਾਈਮ 'ਤੇ। ਮਤਲਬ ਜਿੰਨੀ ਇੱਥੇ ਪਬਲਿਕ ਦਰਸ਼ਨ ਕਰਨ ਕਮ ਆਉਂਦੀ ਹੈ, ਦਰਸ਼ਨ ਕਰਨ ਇੱਥੇ ਜ਼ਿਆਦਾ ਤੋਂ ਜ਼ਿਆਦਾ ਪਬਲਿਕ ਆ ਸਕਦੀ ਜੇ ਸਹੀ ਤਰੀਕੇ ਨਾਲ ਹਾਲੇ ਵੀ ਰੱਖ ਰਖਾਵ ਹੋ ਜੇ ਬੜੇ ਸਹੀ ਤਰੀਕੇ ਨਾਲ। ਪਹਿਲਾਂ ਬੌਲੀਆਂ ਪਾਣੀ ਚੱਲਦਾ ਸੀ, ਅੱਜ ਕੱਲ੍ਹ ਬੌਲੀਆਂ ਪਾਣੀ ਇੱਕ ਬੋਰ ਦੇ ਥਰੂ ਬੌਲੀਆਂ ਵਿੱਚ ਪਾਣੀ ਪਾਇਆ ਜਾਂਦਾ ਹੈ, ਫਿਰ ਵਿੱਚ ਪਾਣੀ ਰਹਿ ਜਾਂਦਾ ਹੈ। ਮਤਲਬ ਜਿਹੜਾ ਨੈਚੁਰਲੀ ਪਾਣੀ ਨਿਕਲਦਾ ਸੀ ਨਾ, ਜ਼ਮੀਨ 'ਚੋਂ ਪਾਣੀ ਆਉਂਦਾ ਸੀਗਾ, ਉਹ ਪਾਣੀ ਮਤਲਬ ਹੁਣ ਨਹੀਂ ਨਿਕਲਦਾ। ਹੁਣ ਬੜਾ ਘੱਟ, ਥੋੜ੍ਹਾ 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 ਅੰਦਰੋਂ ਅੰਦਰੋਂ ਰਿਸਦਾ ਰਹਿੰਦਾ ਪਾਣੀ। ਮਤਲਬ ਜ਼ਰੂਰਤ ਕਾਫੀ ਸੀ, ਡਿਵੈਲਪਮੈਂਟ ਕਾਫੀ ਹੋ ਸਕਦੀ ਸੀ, ਲੇਕਿਨ ਥੋੜ੍ਹੀ ਜਿਹੀ ਘੱਟ ਹੋਈ ਹੈ। ਅਸੀਂ ਮਤਲਬ ਕਈ ਵਾਰੀ ਲਿਖਿਆ ਵੀ ਹੈ, ਕਈ ਵਾਰੀ ਨਿਊਜ਼ਪੇਪਰ 'ਚ ਤੁਸੀਂ ਪੜ੍ਹਿਆ ਹੋਣਾ, ਅਸੀਂ ਡਿਵੈਲਪਮੈਂਟ ਦੇ ਪ੍ਰਤੀ ਬੜੇ ਹੀ ਮਤਲਬ ਸਰਕਾਰ ਨੂੰ ਲਿਖਦੇ ਰਹਿੰਦੇ ਹਾਂ ਕੋਈ ਲੈਟਰ। ਮੇਰੀ ਆਪਣੀ ਇੱਕ ਕਲੱਬ ਹੈ, ਯੁਵਾ ਭਾਰਤ ਕਲੱਬ, ਜਿਸ ਕਲੱਬ ਦੇ ਅੰਡਰ ਅਸੀਂ ਬੌਲੀਆਂ ਸਫਾਈ, ਮੰਦਿਰ ਸਫਾਈ ਜਾਂ ਲਾਗੇ ਛਾਗੇ ਅਸੀਂ ਬਾਕੀ ਇਲਾਕਿਆਂ 'ਚ ਵੀ ਸਫਾਈ ਕਰਨੇ ਹਾਂ।
ਮਤਲਬ ਇਹ ਤੁਸੀਂ ਆਪਣੇ ਪਰਸਨਲ ਲੈਵਲ ਤੇ ਕੰਮ ਕਰ ਰਹੇ ਹੋ?
ਜੀ, ਜੀ।
ਇਹ ਤੁਹਾਨੂੰ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਮਿਲ ਰਹੀ ਹੈ?
ਨਹੀਂ ਜੀ, ਜੇ ਸਫਾਈ ਵਾਲਾ ਕੰਮ ਹੈ ਨਾ, ਸਫਾਈ ਵਾਲਾ ਕੰਮ ਸਾਡਾ ਪਰਸਨਲ ਲੈਵਲ ਦਾ ਹੈ। ਮਤਲਬ ਸਾਡੇ ਲੜਕੇ ਨੇ ਇੱਥੇ ਦੇ ਯੂਥ, ਡਮਟਾਲ ਦਾ ਜਿੰਨਾ ਵੀ ਯੂਥ ਹੈ, ਸਾਰਾ ਇਕੱਠਾ ਹੁੰਦਾ ਹੈ। ਸਾਰੇ ਇਕੱਠੇ ਕਰਕੇ ਅਸੀਂ ਮਤਲਬ ਜੇ ਕੋਈ ਦਿਨ ਤਿਉਹਾਰ ਆਉਂਦਾ, ਸਫਾਈਆਂ ਕਰਨੇ ਆ, ਮੰਦਿਰ ਵੀ, ਬੌਲੀਆਂ ਵੀ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਲੈਵਲ ਤੇ ਕੁਝ ਹੋਰ ਵੀ ਜਿਹੜੇ ਨੇ ਸਟੈਪਸ ਲੈਣ ਦੀ ਜ਼ਰੂਰਤ ਹੈ, ਕੋਈ ਹੋਰ ਵੀ ਕਦਮ ਅੱਛੇ ਚੁੱਕਣ ਦੀ ਜ਼ਰੂਰਤ ਹੈ? ਕਿਉਂਕਿ ਜਿਹੜੇ ਸਾਡੇ ਹਿਸਟੋਰੀਕਲ ਪਲੇਸਿਸ ਨੇ, ਜਿਵੇਂ ਥਰੂ ਆਊਟ ਇੰਡੀਆ ਸਾਡੇ ਇੱਕ ਸਾਡਾ ਇਤਿਹਾਸ ਹੈ, ਸਾਡਾ ਇਤਿਹਾਸ ਭਰਿਆ ਪਿਆ ਹੈ, ਸਾਡਾ ਇਹ ਵੀ ਇੱਕ ਬੜੇ ਅੱਛੇ ਲੈਵਲ ਤੇ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਇਹ ਕਿਲ੍ਹਾ ਹੈ, ਇਹਦੀ ਰੱਖ ਰਖਾਵ 'ਚ, ਸਾਂਭ ਸੰਭਾਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਸਰਕਾਰ ਵੱਲੋਂ ਹੋਰ ਵੀ ਵਧੀਆ ਕਦਮ ਚੁੱਕੇ ਜਾਣੇ ਚਾਹੀਦੇ ਨੇ?
ਜੀ ਬਿਲਕੁਲ ਜੀ, ਮਤਲਬ ਜਿਸ ਤਰੀਕੇ ਦਾ ਸਾਡੀ ਇਸ ਮੰਦਿਰ ਦੀ ਹਿਸਟਰੀ ਹੈ ਨਾ, ਹਾਲੇ ਬਹੁਤ ਜ਼ਿਆਦਾ ਵਿਕਾਸ ਦੀ ਆਵਸ਼ਕਤਾ ਹੈ। ਇੱਥੇ ਬਹੁਤ ਜ਼ਿਆਦਾ ਕੰਮ ਹੋ ਸਕਦਾ ਹੈ। ਤੁਸੀਂ ਦੇਖਿਆ ਹੋਣਾ ਬਾਹਰ ਬਿਲਡਿੰਗ ਸਾਰੀ ਮਤਲਬ ਢੱਠੇ ਕਰਦੀ ਹੈ, ਬਿਲਡਿੰਗ ਟੁੱਟ ਰਹੀ ਹੈ, ਲੇਕਿਨ ਉਹਦਾ ਕੰਮ ਚੱਲੇ ਦਾ ਹੈ, ਮਤਲਬ ਚੱਲੇ ਦਾ ਕੰਮ, ਲੇਕਿਨ ਬੜਾ ਹੀ ਸਲੋ ਚੱਲੇ ਦਾ ਹੈ। ਕੰਮ ਦੀ ਸਪੀਡ ਹੋਣੀ ਚਾਹੀਦੀ ਹੈ, ਜਿਹਦੇ ਨਾਲ ਪਬਲਿਸਿਟੀ ਵੀ ਹੋਣੀ ਚਾਹੀਦੀ ਹੈ ਥੋੜ੍ਹੀ ਵੀ ਇਸ ਜਗ੍ਹਾ ਇਹ ਮੰਦਿਰ ਹੈ। ਜੈਸੇ ਤੁਸੀਂ ਲੋਕੀ ਆਏ ਹੋ ਅੱਜ, ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ ਵੀ ਸਾਡਾ ਡਮਟਾਲ ਤੁਸੀਂ ਆਪਣੇ ਮਤਲਬ ਚੈਨਲ 'ਤੇ ਦਿਖਾਓਗੇ, ਆਪਣਾ ਮੰਦਿਰ ਦਿਖਾਓਗੇ। ਉਹਦੇ ਨਾਲ ਕੀ ਹੁੰਦਾ ਹੈ ਕਿ ਸੰਗਤ ਵੱਧਦੀ ਹੈ, ਸੰਗਤ ਵੱਧਦੀ ਹੈ, ਡਿਵੈਲਪਮੈਂਟ ਜ਼ਿਆਦਾ ਹੁੰਦੀ। ਸਰਕਾਰ ਵੀ ਦੇਖਦੀ ਹੈ ਵੀ ਇਸ ਮੰਦਿਰ 'ਚ ਪਬਲਿਕ ਆ ਰਹੀ ਹੈ, ਪਬਲਿਕ ਨੂੰ ਸਾਡੇ ਸਰਕਾਰ ਦੇ ਪ੍ਰਤੀ ਕੀ ਇਫੈਕਟ ਪੈਂਦਾ ਹੈ। ਤਾਂ ਕਰਕੇ ਸਰਕਾਰ ਨੂੰ ਵੀ ਮਤਲਬ ਵੀ ਸੋਚਣੇ 'ਤੇ ਮਜਬੂਰ ਹੋਣੇ ਪੈਂਦਾ ਹੈ ਵੀ ਇਸ 'ਤੇ ਲੋਕੀ ਜ਼ਿਆਦਾ ਆ ਰਹੇ ਹੈ, ਸਾਡਾ ਇਫੈਕਟ ਬੈਡ ਹੋ ਜਾਣਾ। ਇਸ ਲਈ ਅਸੀਂ ਆਪਣੀ ਸਥਿਤੀ ਸੁਧਾਰਾਂਗੇ, ਆਪਣੀ ਰੈਪੂਟੇਸ਼ਨ ਸੁਧਾਰਾਂਗੇ, ਇਸ ਲਈ ਇਹ ਜ਼ਿਆਦਾ ਕੰਮ ਹੋਏਗਾ।
ਔਰ ਤੁਸੀਂ ਪਬਲਿਕ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਕਿ ਇੱਥੇ ਇੱਕ ਇਤਿਹਾਸਿਕ ਮੰਦਿਰ ਹੈ ਔਰ ਪਬਲਿਕ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਜਿਹੜਾ ਇੱਥੇ ਪਹੁੰਚੇ, ਜਾਂ ਤੁਸੀਂ ਕੀ ਕਹਿਣਾ ਚਾਹੋਗੇ ਪਬਲਿਕ ਨੂੰ ਔਰ ਯੁਵਾ ਵਰਗ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇੱਥੇ ਜਿਹੜੀ ਦੇਖ ਰੇਖ ਹੈ ਉਹ ਤੁਸੀਂ ਸਾਰੇ, ਜਿਵੇਂ ਤੁਸੀਂ ਦੱਸਿਆ ਕਿ ਯੰਗਸਟਰਸ, ਤੁਸੀਂ ਸਾਰਾ ਯੂਥ ਜਿਹੜਾ ਇਕੱਠੇ ਹੋ ਕੇ ਇੱਥੇ ਸੇਵਾ ਕਰਦੇ ਹੋ, ਤੁਸੀਂ ਯੰਗਸਟਰਸ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਆਮ ਜਿਹੜੀ ਪਬਲਿਕ ਹੈ ਦੂਰ ਦੁਰਾਡੇ ਤੋਂ ਆਉਣ ਵਾਲੀ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਜਿੰਨੇ ਵੀ ਸਾਡੇ ਦਰਸ਼ਕ, ਤੁਹਾਡੇ ਦਰਸ਼ਕ ਜਿਹੜੇ ਚੈਨਲ ਦੇਖਣਗੇ, ਮੈਂ ਉਹਨਾਂ ਨੂੰ ਇਹੀ ਨਿਵੇਦਨ ਕਰਨਾ ਚਾਹੁੰਦਾ ਵੀ ਇੱਥੇ ਵੱਧ ਤੋਂ ਵੱਧ ਸੰਖਿਆ 'ਚ ਆਓ, ਦਰਸ਼ਨ ਕਰੋ। ਭਗਵਾਨ ਰਾਮ ਜੀ ਦਾ ਬਹੁਤ ਹੀ ਸੁੰਦਰ ਮੰਦਿਰ ਹੈ ਔਰ ਇਹ ਪ੍ਰਾਚੀਨ ਮੰਦਿਰ ਹੈ। ਬਹੁਤ ਸੇ ਅੱਜ ਕੱਲ੍ਹ ਤੁਸੀਂ ਦੇਖੋ, ਅੱਜ ਕੱਲ੍ਹ ਗਲੀ ਮੁਹੱਲੇ 'ਚ ਮੰਦਿਰ ਬਣੇ ਦੇ ਹੁੰਦੇ ਆ, ਨਵੇਂ ਮੰਦਿਰ ਬਣਦੇ ਆ, ਜਿਨ੍ਹਾਂ 'ਚ ਲੋਕੀ ਡਿਵੈਲਪਮੈਂਟ ਕਰਦੇ ਆ, ਕਾਫੀ ਡਿਵੈਲਪਮੈਂਟ ਹੁੰਦੀ ਹੈ। ਔਰ ਪ੍ਰਾਚੀਨਤਾ ਜਿਹੜੀ ਨਾ ਲੋਕੀ ਭੁੱਲਦੇ ਜਾਂਦੇ ਆ। ਲੋਕ ਜਾਂਦੇ ਘੁੰਮਣ, ਡਲਹੌਜੀ ਜਾ ਰਹੇ ਆ, ਖਜਿਆਰ ਜਾ ਰਹੇ ਆ, ਕੋਈ ਜੋਤ ਜਾ ਰਿਹਾ, ਕੋਈ ਚੰਬਾ ਜਾ ਰਿਹਾ, ਲੇਕਿਨ ਆਪਣੀ ਹਿਸਟਰੀ ਨੂੰ, ਆਪਣੇ ਮਤਲਬ ਕਲਚਰ ਨੂੰ ਯਾਦ ਕਰਨਾ ਚਾਹੀਦਾ। ਇੱਥੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਆਉਣਾ ਚਾਹੀਦਾ। ਔਰ ਦੂਸਰਾ, ਜੇ ਲੋਕਲ ਲਾਗੇ ਛਾਗੇ ਦੇ ਵਸਨੀਕ ਨੇ, ਸਾਰੇ ਗਾਂਵ ਦੇ ਮੇਰੇ ਯੁਵਾ ਨੇ, ਸਾਥੀ ਨੇ ਜਾਂ ਵਸਨੀਕ ਨੇ, ਮੈਂ ਸਾਰਿਆਂ ਅੱਗੇ ਇਹੀ ਨਿਵੇਦਨ ਕਰਾਂਗਾ ਵੀ ਜ਼ਿਆਦਾ ਤੋਂ ਜ਼ਿਆਦਾ ਮੰਦਿਰ ਆਉਣਾ ਚਾਹੀਦਾ। ਔਰ ਯੂਥ ਨੂੰ, ਯੂਥ ਤੇ ਚਲੋ ਡਮਟਾਲ ਦਾ ਯੂਥ ਸਭ ਸਾਡੇ ਨਾਲ ਰਲ ਮਿਲ ਕੇ ਕੰਮ ਕਰ ਰਹੇ ਆ, ਸਫਾਈ ਬਾਰੇ ਅਸੀਂ ਪੂਰਾ ਧਿਆਨ ਦੇ ਰਹੇ ਹਾਂ।
ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ, ਇਹਨਾਂ ਨੇ ਬੜੀ ਡਿਟੇਲ ਦੇ ਵਿੱਚ ਬੜੇ ਚੰਗੇ ਢੰਗ ਦੇ ਨਾਲ ਇਹਨਾਂ ਨੇ ਪੂਰੀ ਹਿਸਟਰੀ ਨੂੰ ਸਾਡੇ ਸਾਹਮਣੇ ਰੱਖਿਆ, ਦਰਸ਼ਕਾਂ ਦੇ ਸਾਹਮਣੇ ਰੱਖਿਆ। ਔਰ ਇੱਥੇ ਅਸੀਂ ਵੀ ਨਿਵੇਦਨ ਕਰਾਂਗੇ, ਸਰਕਾਰਾਂ ਦੇ ਅੱਗੇ ਵੀ ਨਿਵੇਦਨ ਕਰਾਂਗੇ ਕਿ ਇਹ ਹਿਸਟੋਰੀਕਲ ਪਲੇਸਿਸ, ਇਹ ਜਿਹੜੀਆਂ ਇਮਾਰਤਾਂ ਨੇ, ਇਹ ਵਾਕਈ ਕੁਝ ਕਹਿੰਦੀਆਂ ਨੇ, ਇਹ ਇਮਾਰਤਾਂ ਬੋਲਦੀਆਂ ਨੇ। ਇਹਨਾਂ ਇਮਾਰਤਾਂ ਨੂੰ ਬਚਾਉਣ ਦੀ, ਇਸ ਸੱਭਿਅਤਾ ਨੂੰ ਬਚਾਉਣ ਦੀ ਸਾਨੂੰ ਜ਼ਰੂਰਤ ਹੈ। ਸਾਡੇ ਦੇਸ਼ ਦੀ ਇੱਕ ਬੜੀ ਇੰਪੋਰਟੈਂਟ, ਬੜਾ ਕਹਿ ਸਕਦੇ ਹਾਂ ਕਿ ਇਤਿਹਾਸਿਕ ਧਰੋਹਰ ਹੈ, ਜਿਹਨੂੰ ਸਾਨੂੰ ਬਚਾਉਣ ਦੀ ਜ਼ਰੂਰਤ ਹੈ। ਔਰ ਅਸੀਂ ਜਿਹੜੀ ਇਹ ਨਿਵੇਦਨ ਕਰਾਂਗੇ, ਬਾਕੀ ਦਰਸ਼ਕਾਂ ਦੇ ਅੱਗੇ ਵੀ ਨਿਵੇਦਨ ਕਰਾਂਗੇ ਕਿ ਜਦੋਂ ਤੁਸੀਂ ਡਮਟਾਲ ਆਓ ਤਾਂ ਇਸ ਕਿਲੇ ਦੇ ਵਿੱਚ ਜ਼ਰੂਰ ਦਰਸ਼ਨ ਕਰਕੇ ਜਾਓ। Daily times Punjabi ਦੇਖ ਰਹੇ ਆਪ ਸਭ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।